ਫਿਲੌਰ ਪੁਲਿਸ ਨੇ ਨਸ਼ਿਆਂ ਖਿਲਾਫ ਆਰੰਭੀ ਮੁਹਿੰਮ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਇੱਕ ਕੁਇੰਟਲ ਚੁਤਾਲੀ ਕਿਲੋ ਡੋਡੇ ਚੂਰਾ ਪੋਸਤ ਸਮੇਤ ਗ੍ਰਿਫਤਾਰ ਕਰਨ ਵਿੱਚ ਅਹਿਮ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਮੁਖੀ ਸੰਜੀਵ ਕਪੂਰ ਦੀ ਟੀਮ ਨੇ ਲਸਾੜਾ ਵਿਖੇ ਲਗਾਏ ਗਏ ਨਾਕੇ ਦੌਰਾਨ ਬੂਟਾ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਸੰਤ ਨਗਰ ਫਿਲੌਰ ਅਤੇ ਕੁਲਵੰਤ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਸੰਤ ਨਗਰ ਫਿਲੌਰ ਨੂੰ ਟਰੱਕ ਨੰਬਰ P V zero ਅੱਠ B R ਤਿਰਾਨਵੇਂ ਗਿਆਰਾਂ ਵਿੱਚ ਮੌਜੂਦ ਇੱਕ ਕੁਇੰਟਲ ਚੁਤਾਲੀ ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕੀਤਾ। ਉਹਨਾਂ ਦੱਸਿਆ ਕਿ ਕਾਬੂ ਕੀਤੇ ਦੋਵੇਂ ਨਸ਼ਾ ਤਸਕਰਾਂ ਨੇ ਦੱਸਿਆ ਕਿ ਉਹ ਦੋਵੇਂ ਲੁਕ ਛਿਪ ਕੇ ਕਾਫੀ ਲੰਬੇ ਸਮੇਂ ਤੋਂ ਪਿਆਜ਼ ਅਤੇ ਲਸਣ ਦੀ ਆੜ ਵਿੱਚ ਮੱਧ ਪ੍ਰਦੇਸ਼ ਤੋਂ ਬੀਰ ਸਿੰਘ ਉਰਫ ਘੋਨਾ ਵਾਸੀ ਝੁੱਗੀਆਂ ਮਹਾ ਸਿੰਘ ਹਾਲ ਵਾਸੀ ਪ੍ਰਕਾਸ਼ ਨਗਰ ਸੈਫਾਬਾਦ ਅਤੇ ਸੁਰਜੀਤ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਅਕਲਪੁਰ ਨਾਲ ਮਿਲ ਕੇ ਲਿਆਉਂਦੇ ਸਨ ਤੇ ਆਸ-ਪਾਸ ਦੇ ਪਿੰਡਾਂ ਵਿੱਚ ਸਪਲਾਈ ਕਰਦੇ ਸਨ। ਫਿਲਹਾਲ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਲਸਾੜਾ ਬੱਸ ਸਟੈਂਡ ਵਿਖੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਟਰੱਕ ਜਿਹੜਾ ਸੀ ਉਹ ਰੋਕਿਆ ਤੇ ਉਹਦੀ ਤਲਾਸ਼ੀ ਲਈ ਗਈ, ਜਿਹੜਾ ਕਿ ਜਿਹਦੇ ਵਿੱਚ ਕਿ ਅਹ, ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਉਹਦੇ ਵਿੱਚ ਪਿਆਜ਼ ਵਗੈਰਾ ਜਿਹੜੇ ਉਹ ਪਾ ਕੇ ਰੱਖਦੇ ਸੀ, ਥੱਲੇ ਬੋਰੀਆਂ ਰੱਖਦੇ ਸਨ। ਉੱਥੋਂ ਅੱਠ ਬੋਰੀਆਂ ਬਰਾਮਦ ਹੋਈਆਂ। ਇੱਕ ਕੁਇੰਟਲ ਤੇ ਚੁਤਾਲੀ ਕਿਲੋ ਜਿਹੜੇ ਆ ਡੋਡਾ ਡੋਡੇ ਚੂਰਾ ਪੋਸਤ ਜਿਹੜਾ ਆਪਾਂ ਪੀਐਸ ਕਾ, ਉਹ ਬਰਾਮਦ ਕੀਤਾ ਗਿਆ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਮੌਕੇ ਤੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਦੀ ਵੀ ਬੈਕਗ੍ਰਾਉਂਡ ਇਹ ਆ ਵੀ ਇਹਨਾਂ ਤੇ ਆਲਰੇਡੀ ਐਫ ਆਈ ਆਰ ਦਰਜ ਨੇ। ਇਸ ਤੋਂ ਬਿਨਾਂ ਇਹਨਾਂ ਦੇ ਫਾਰਵਰਡ ਲਿੰਕ ਜਿਹੜੇ ਆ ਉਹ ਦੋਸ਼ੀਆਂ ਦੇ ਅਹ, ਤੋਂ ਪਤਾ ਲੱਗਾ ਵੀ ਇਹ ਦੋ ਵਿਅਕਤੀ ਹੋਰ ਸਨ, ਜਿਹੜਾ ਕਿ ਇੱਕ ਅਕਲਪੁਰ ਨੂੰ ਬਿਲੋਂਗ ਕਰਦਾ ਹੈਗਾ, ਜਿਹਦੇ ਤੇ ਕਿ ਆਲਰੇਡੀ ਬਾਈ ਬੋਰੇ ਡੋਡਿਆਂ ਦਾ ਪਰਚਾ ਵੀ ਦਰਜ ਹੈਗਾ। ਇਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਤੇ ਇਹਨਾਂ ਨੂੰ ਜਲਦ ਗ੍ਰਿਫਤਾਰ ਕਰ ਰਹੇ ਹਾਂ।
ਇਹ ਸਰ ਕਿੱਥੋਂ ਲਿਆਉਂਦੇ ਸੀ, ਕਿੱਥੇ ਸਪਲਾਈ ਕਰਦੇ ਸੀ?
ਇਹ ਜਿਹੜਾ ਇਹ ਲੈ- ਲੈਣ ਦੇ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸਨ। ਅਸੀਂ ਬੈਕਵਰਡ ਲਿੰਕ ਉਹਨਾਂ ਦੇ ਚੈੱਕ ਕਰ ਰਹੇ ਹਾਂ ਤੇ ਫਾਰਵਰਡ ਲਿੰਕ ਇਹਨਾਂ ਦੇ ਹੁਣ ਤਫਤੀਸ਼ ਦੇ ਦੌਰਾਨ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਫਰਦਰ ਅਸੀਂ ਇਹਨਾਂ ਬਾਰੇ ਪਤਾ ਕਰਾਂਗੇ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ, ਕਿੰਨਵਾਂ ਗੇੜਾ ਸੀ ਇਹ?
ਇਹ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਤੇ ਜਿਹੜਾ ਇਹਨਾਂ ਦੇ ਮੇਨ ਹੈਗੀ ਨੇ ਤੇ ਤਿੰਨ ਤਿੰਨ ਚਾਰ ਚਾਰ ਪਰਚੇ ਜਿਹੜੇ ਐਨਡੀਪੀਐਸ ਐਕਟ ਦੇ ਆਲਰੇਡੀ ਦਰਜ ਨੇ ਇਹਨਾਂ ਦਾ, ਜੇ ਪ੍ਰੀਵੀਅਸ ਰਿਕਾਰਡ ਦੇਖਿਆ ਜਾਵੇ।
ਹੂੰ ਹੂੰ ਕੀ ਮੁਕੱਦਮਾ ਸਰ ਇਹਨਾਂ ਦਾ?
ਇਹਨਾਂ ਤੇ ਐਨਡੀਪੀਐਸ ਐਕਟ ਦਾ ਐਫ ਆਈ ਆਰ ਦਰਜ ਹੈਗੀ ਆ ਤੇ ਇੱਕ ਸੌ ਚੁਤਾਲੀ ਕਿਲੋ ਡੋਡੇ ਜਿਹੜੇ ਆ ਉਹ ਸਮੇਤ ਜਿਹੜਾ ਟਰੱਕ ਵਾ ਉਹ ਬਰਾਮਦ ਕੀਤਾ ਗਿਆ।
ਜਿਹੜਾ ਇਹਨਾਂ ਦੇ ਸਾਥੀ ਆ, ਉਹਨਾਂ ਦੇ ਵੀ ਭਾਲ ਕੀਤੀ ਜਾਂਦੀ ਹੈ?
ਹਾਂ, ਇਹਨਾਂ ਦੇ ਦੋ ਸਾਥੀ ਨੇ ਜਿਹੜੇ ਮੇਨ ਇਹਨਾਂ ਦੇ ਕਰਤਾ ਧਰਤਾ ਨੇ, ਦੋਨਾਂ ਦੀ ਹੀ ਭਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਪਰਚੇ ਦੇ ਵਿੱਚ ਅਸੀਂ ਨੋਮੀਨੇਟ ਕੀਤਾ ਹੋਇਆ।